<Sessing> ிா த <Sessing>

राजा मुखे धर्मोत्पादुन्नता उन्नत का दिन-दिन आप परवर्त्ता माना भवंतो महंतो अनुगुण

ਸਰਵਾਰੇ ਰੇ ਵੈਨੰਦੇ ਵਦਾ ਵਿਰੁੱਧਰਦੇ ਦੇਵ ਦੇਵ ਦੇਵਦਾ ਸਤ ਸਰਵਾਵੇਦ ਵਿਦੇ ब्राह्मणे वीअ स्वामी देवता अनुग्रह सिद्धि द्वारा यदमान अखंड तेजो यशो फलावृद्धि द्वारा ਉਨਤੋ ਉਨਤਾ ਬੁੱਧਿਯੋਗ ਪਦਵੀ ਯੋਗਿਤਾ ਬਲ ਸਿੱਧਿ ਰਸਤੋ ਸਤਾਨੰ ਭਵਿ ਸਦਾ ਯ ਪੁਰੁਸ਼ ਸੇਂਦ੍ਰਿਯ ਆਯੁਸ਼ੇਂਦ੍ਰਿਯ ਪ੍ਰਤਿਦਿਸ਼ਟਦੇ ਸਦਮਨੰਦੰ ਭਵਦਿ ਸਰਮੈਸ਼ਵਰਯੰ ਭਵਿ ਸਦਮਿਦੇ ਸਦਮ ਦੀਰਘਮਾਯੋ ਰੋਚਨਾ ਰੋਚਮਾਨਸ਼ ਭਨਸ਼ ਭਨਾਨ ਕਿਤੇ ਗੰਗਾ ਰਹਾ ਸਾਕਸ਼ਾਤ ਪਾਪ ਆਂਦਰੇ ਸਵਾਮ ਸੰਪੂਰਨਾਨ ਗ੍ਰਹ ਸਰਵਕਟਾ ਅਚਦਾਸਿ ਚੰਦ ਮਹੰਤਮ ਗ੍ਰੰਥ ਮਹੰਤਾ ਸਦਾ ਸਦਾ